ਤਰਨਤਾਂ ਚਾਰ ਦੇ ਵਿੱਚ ਹਥਿਆਰਾਂ ਦੀ ਨੁਕਤੇ ਲੁੱਟਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨਾਂ ਨੂੰ ਤਰਨਤਾਂ ਦੀ ਪੁਲਿਸ ਦੇ ਵੱਲੋਂ ਡਾਰਾ ਮੰਡੀ ਤਰਨਤਾਂ ਦੇ ਨੇੜੇ ਤੋਂ ਕਾਬੂ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਸਬੰਧੀ ਡੀਐਸਪੀ ਡਾクター ਫਿਟੀ ਤਰਨਤਾਂ ਵਿਖੇ ਡੀਐਸਪੀ ਦੇ ਵੱਲੋਂ ਇੱਕ ਰੈਫ ਕਾਨਫਰੰਸ ਕੀਤੀ ਗਈ ਅਤੇ ਹਥਿਆਰਾਂ ਸਮੇਤ ਕਾਬੂ ਕੀਤੇ ਗਏ ਦੋ ਨੌਜਵਾਨਾਂ ਦੇ ਸਬੰਧੀ ਜਾਣਕਾਰੀ ਪત્રਕਾਂ ਦੇ ਨਾਲ ਡੀਐਸਪੀ ਤਰਨਤੰਨ ਦੇ ਵੱਲੋਂ ਸਾਂਝੀ ਕੀਤੀ ਗਈ ਉਹਨਾਂ ਦੱਸਿਆ ਕਿ ਇਹਨਾਂ ਦੋ ਨੌਜਵਾਨਾਂ ਦੇ ਪਾਸੋਂ ਚਾਰ ਪਿਸਤਲ ਪੁਲਸ ਵੱਲੋਂ ਬਰਾਮਦ ਕੀਤੇ ਗਏ ਹਨ ਇਹ ਕੋਸ਼ਤਨ ਪਹਿਲਾਂ ਨਿਰਮਲ ਕੌਰ ਐ ਜਸਵੰਤ ਕੌਰ ਜਸਵੰਤ ਸਿੰਘ ਮੱਲੇ ਜੇ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ ਉਹਨਾਂ ਦੇ ਬਿਆਨ ਦੇ ਉੱਤੇ ਮਕਦਮਾ ਨੰਬਰ 198 ਡੇਟਡ 25 9 24 ਨੂੰ ਥਾਣੇ ਸਿਟੀ ਦਰਜ ਕੀਤਾ ਸੀ ਜੇਦੀ ਤਫਤੀਸ਼ ਦੇ ਸਬੰਧ ਚ ਅਸੀਂ ਇੱਕ ਦੋਸ਼ੀ ਅਰੈਸਟ ਕੀਤਾ ਵਾ ਵਿਸ਼ਾਲ ਇਲੀਅਸ ਸ਼ਾਕਾ ਇਹ ਹੈਗਾ ਨੂਰਦੀ ਅੱਡੇ ਦਾ ਤੇ ਪੁਛਗੇਚੋਂ ਆਇਆ ਕਿ ਇਹਨੇ ਜਿਹੜੀ ਆ ਉਹ ਨਰਮਲ ਕੌਰ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ ਉਹ ਫਾਇਰਿੰਗ ਚ ਵਰਤਿਆ ਗਿਆ ਪਿਸਤਲ ਵੀ ਬਰਾਮਦ ਹੋ ਗਿਆ ਵਾ ਤੇ ਇਹਦਾ ਇੱਕ ਸਾਥੀ ਬਰਿੰਦਰ ਆ ਉਹ ਹਜੇ ਅਰੈਸਟ ਕਰਨ ਵਾਲਾ ਰਹਿੰਦਾ ਜਿਹਦੇ ਮਗਰ ਸਾਡੀਆਂ ਪੁਲਿਸ ਟੀਮਾਂ ਲੱਗੀਆਂ ਇਦਾਂ ਹੀ ਕੱਲ ਐਸ ਐਚਓ ਸਿਟੀ ਪਾਸ ਇਨਫੋਰਮੇਸ਼ਨ ਆਈ ਸੀ ਕਿ ਦਾਣਾ ਮੰਡੀ ਦੇ ਲਾਗੇ ਕੋਈ ਅਣਖਤੇ ਵਿਅਕਤੀ ਸ਼ੱਕੀ ਹਾਲਤ 'ਚ ਫੇਰ ਰਹੇ ਆ ਜਿੱਥੇ ਪੁਲਿਸ ਪਾਰਟੀ ਏਐਸਆਈ ਸੁਖਦੇਵ ਸਿੰਘ ਦੇ ਨਾਲ ਉਥੇ ਸਰਚ ਕਰਨ ਲਈ ਗਈ ਤੇ ਉਥੇ ਵਰਨ ਸੱਬਰਵਾਲ ਤੇ ਇੱਕ ਬਾਅਦਚ ਪਛਾਣ ਹੋਈ ਕਰਨ ਮੁੰਡਾ ਇਹ ਦੋ ਪੁਲਿਸ ਪਾਰਟੀ ਨੂੰ ਦੇਖ ਕੇ ਭੱਜੇ ਜਿੱਥੇ ਵਰਨ ਸੱਬਰਵਾਲ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲੋਂ ਸਾਨੂੰ 3 315 ਦੇ ਕੱਟੇ ਮਿਲੇ ਆ ਤੇ ਇਹਦੇ ਖਿਲਾਫ ਵੀ ਪਰਚਾ ਦਰਜ ਕਰਕੇ ਗਾਹ ਤਫਤੀਸ਼ ਅਮਲ ਚ ਚਲਾਈ ਜਾਂਦੀ ਜਾ ਰਹੀ ਹੈ ਸਰ ਇਹਨਾਂ ਤੇ ਪਹਿਲਾਂ ਕੋਈ ਮਕਦਮਾ ਦਰਜ ਹੈ ਆ ਵਿਸ਼ਾਲ ਚਾਕੇ ਤੇ ਪਹਿਲਾਂ ਵੀ ਪਰਚੇ ਦਰਜ ਹੈਗੇ ਆ ਤੇ ਆ ਵਰਨ ਤੇ ਅਜੇ ਪਹਿਲਾ ਹੀ ਪਰਚਾ ਬਾਕੀ ਫਿਰ ਵੀ ਇਹਦੀ ਰਿਕਾਰਡ ਦੀ ਜਿਹੜੀ ਪੜਤਾਲ ਕਰਨ ਦੇ ਆ ਸਰ ਇਹਨਾਂ ਦੇ ਆਪਸ ਕੀ ਸਬੰਧ ਹੈ ਦੋਵਾਂ ਨੇ ਇਸ਼ਾਰਾ ਸਕਦਾ ਤੇ ਇਹ ਇਹਨਾਂ ਨੇ ਇੱਕ ਇੱਥੇ ਗਰੁੱਪ ਜਿਹੜਾ ਬੰਗੈਂ ਟਾਈਪ ਜੇ ਬਣਾਏ ਛੋਟੇ ਛੋਟੇ ਦੇ ਇਹ ਜਿਹੜਾ ਵਿਸ਼ਾਲ ਆ ਇਹ ਦੇ ਇਥੋਂ ਦਾ ਤਰਨਤਨ ਦਾ ਹੀ ਨੂਰ ਦੀ ਅੱਡੇ ਦਾ ਰਹਿਣ ਵਾਲਾ ਤੇ ਜਿਹੜਾ ਦੂਸਰਾ ਵਰਨ ਸਬਰਾਲ ਉਹ ਜਲੰਧਰ ਦਾ ਰਹਿਣ ਵਾਲਾ ਰਜੀਵ ਕੰਦੀ ਵਿਆਹ ਰਿਹਾ ਉੱਥੇ ਜਲੰਧਰ ਉਤੋਂ ਦਾ ਰਹਿਣ ਵਾਲਾ ਦੇ ਇੱਥੇ ਇਹਦੀ ਭੂਆ ਵਾ ਤਰਨ ਤਰਨ ਇਹ ਭੂਆ ਦਾ ਮੁੰਡਾ ਦਾ ਕਾਲੂ ਇਹਦਾ ਰਿਸ਼ਤੇਦਾਰ ਆ ਇਹ ਉਹਨੂੰ ਹੀ ਮਿਲਣ ਆਇਆ ਸੀ ਦੇ ਇੱਥੋਂ ਹੀ ਬਾਕੀ ਲੜਕਿਆਂ ਨਾਲ ਰਲ ਕੇ ਸਰ ਇਹਨਾਂ ਨੇ ਕੱਲ ਕੋਈ ਇੱਥੇ ਬਹੁਤ ਗਰਮ ਕੀਤੀ ਫਰੂਟ ਦੇ ਰੈਡੀ ਵਾਲੇ ਕੋ ਕਿਸੇ ਕੋ ਗਨ ਪੁਆਇੰਟ ਤੇ ਜਾਂ ਕੋਈ ਨਹੀਂ ਖੋਹ ਵਾਲੀ ਕੋਈ ਗੱਲਬਾਤ ਨਹੀਂ ਗਈ ਤੇ ਸਾਨੂੰ ਉੱਥੇ ਘੁੰਮਣ ਦੇ ਸੀ ਸ਼ਾਇਦ ਕੋਈ ਵਾਰਦਾਤ ਕਰਦੇ ਉਤੋਂ ਪਹਿਲਾਂ ਇਨਫੋਰਮੇਸ਼ਨ ਮਿਲ ਗਈ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਸਰ ਟੋਟਲ ਕਿੰਨੇ ਹਥਿਆਰ ਸਨ ਟੋਟਲ 3 ਪਿਸਟਲ ਇੱਕ ਦੋਸ਼ੀ ਕੋ ਫੜੇ ਗਿਆ ਤੇ ਇੱਕ ਪਿਸਟਲ ਇੱਕ ਦੋ ਚਾਰ ਟੋਟਲ ਫੜੇ ਪਗੜੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਮੁਕਦਰਮੇ ਦਰਜ ਕਰ ਲਿਆ ਗਾਹ ਨੂੰ ਤਫਤੀਸ਼ ਕਰਨ ਦੇ ਜੋ ਜੋ ਗਾਹ ਨਵੇਂ ਤਾਂ ਥਾਣੇ ਕੇ ਫਿਰ ਤੁਹਾਨੂੰ ਦੱਸਾਂਗੇ ਸਰ ਗੋਲੀ ਚਲਾਉਣ ਦਾ ਕਾਰਨ ਕੀ ਸੀ ਇਹ ਮੈਂ ਤੁਹਾਨੂੰ ਦੱਸਿਆ ਨਾ ਛੋਟੇ ਛੋਟੇ ਗੈਂਗ ਜੇ ਨਾ ਬਣਾਏ ਆ ਇੱਕ ਦੂਜੇ ਤੇ ਪ੍ਰਭਾਵ ਪਾਉਣ ਲਈ ਇੱਕ ਦੂਜੇ ਦੇ ਘਰ ਦੇ ਉੱਤੇ ਗੋਲੀ ਚਲਾ ਦੇ ਦਿੰਦੇ ਤੇ ਹੁਣ ਰੈਸਟ ਹੋ ਗਿਆ ਤੁਹਾਨੂੰ ਸ਼ਕਤੀ ਨਾਲ ਪੁੱਛ ਕਚ ਕਰ ਰਹੇ ਇਹਨਾਂ ਕੋਲਸੇ ਮੋਟਰ ਲਿੰਦੇ ਜੇ ਨਾ ਨਾ ਇਹ ਤਾਂ ਦਰ ਮਾੜ ਮਿਲਿਆ ਜੀ ਏ ਵੱਲਾ ਟਾਮੇ ਖੇਤਰੀ ਜਿਹੜਾ ਕਿ ਉਹਦੇ ਬਾਰੇ ਕੋਈ ਆ ਨਹੀਂ ਉਹਦੀ ਤਫਤੀਸ਼ ਚੱਲ ਰਹੀ ਆ ਰਾਉਂਡ ਅਪ ਕੀਤੇ ਆ ਕਾ ਵੀ ਪੁੱਛਕਿਛ ਕਰ ਰਹੇ ਆ ਜਲਦੀ ਜਿਹੜਾ ਉਹ ਵੀ ਸਾਊਟ ਆਊਟ ਕਰ ਲਾਂਗੇ ਬਾਇਡ ਕਰ ਲਈਏ ਸਰ ਚਲਿਆ ਸਮਾਂ